ਇਹਨਾਂ ਦੇ ਹੱਥ ਆ ਉਸ ਕਤਲ ਦੇ ਵਿੱਚ, ਇਹ ਸਾਰੇ ਵਾਰਸ ਪੰਜਾਬ ਵਾਲਿਆਂ ਦੇ। ਪਹਿਲੀ ਪ੍ਰੈਸ ਕਾਨਫਰੰਸ 'ਚ ਇਹੀ ਕਿਹਾ ਸੀ ਮੈਂ, ਇਹਨਾਂ ਦੇ ਉਸ ਕਤਲ ਦੇ ਵਿੱਚ ਹੱਥ ਨੇ। ਅੱਜ ਤੱਕ ਇਹਨਾਂ ਨੇ ਦੀਪ ਸਿੱਧੂ ਦੇ ਕਤਲ ਦੀ ਇਨਕੁਆਇਰੀ ਕਿਉਂ ਨਹੀਂ ਕਰਵਾਈ? ਹਰੀਨੋ ਦਾ ਨੁਕਸਾਨ ਇਹਨਾਂ ਨੇ ਕੀਤਾ, ਅਸੀਂ ਤਾਂ ਇਹਨਾਂ ਦਾ ਕੋਈ ਬੰਦਾ ਨਹੀਂ ਮਾਰਿਆ। ਅਵਤਾਰ ਸਿੰਘ ਖੰਡਾ ਇਹਨਾਂ ਨੇ ਮਾਰਿਆ, ਅਸੀਂ ਤਾਂ ਇਹਨਾਂ ਦਾ ਕੋਈ ਬੰਦਾ ਨਹੀਂ ਮਾਰਿਆ। ਦੀਪ ਸਿੱਧੂ ਇਹਨਾਂ ਨੇ ਮਾਰਿਆ, ਅਸੀਂ ਇਹਨਾਂ ਦਾ ਕੋਈ ਬੰਦਾ ਨਹੀਂ ਮਾਰਿਆ। ਚਲੋ ਇਹ ਵੀ ਕਹਿਣਾ ਮੈਂ, ਹਾਂ ਮਾਰਿਆ ਇਹਨਾਂ ਨੇ।
ਦੀਪ ਸਿੱਧੂ
ਕਰਨ ਮੇਰੇ ਤੇ ਕੇਸ ਕਰਨ, ਮੈਂ ਕਹਿੰਦਾ ਇਹਨਾਂ ਨੇ ਮਾਰਿਆ। ਕਰਨ ਮੇਰੇ ਤੇ ਕੇਸ, ਖਾਰਿਆ ਪਾ ਮੇਰੇ ਤੇ ਮਾਨਹਾਨੀ ਦਾ ਦਾਅਵਾ ਪਾ। ਮੈਂ ਕਹਿੰਦਾ ਦੀਪ ਸਿੱਧੂ ਤੇਰੇ ਬੰਦਿਆਂ ਨੇ ਮਾਰਿਆ। ਤਾਂ ਆਹ ਜਿਹੜਾ ਜਿੰਨਾ ਲਾਣਾ ਨਾ, ਇਹਨਾਂ ਦੀ ਇਨਵੋਲਵਮੈਂਟ ਆ ਦੀਪ ਸਿੱਧੂ ਦੇ ਕਤਲ ਦੇ ਵਿੱਚ, ਕਿਉਂ ਨਹੀਂ ਕਰਵਾਉਂਦੇ ਇਨਵੈਸਟੀਗੇਸ਼ਨ? ਇਹ ਐਡਾ ਰੌਲਾ ਪਾਇਆ ਸੀ ਦੀਪ ਸਿੱਧੂ ਦਾ ਕਤਲ, ਦੀਪ ਸਿੱਧੂ ਦਾ ਕਤਲ, ਯੂਐਨਓ ਜਾਵਾਂਗੇ, ਹੈ ਨਾ, ਇਨਕੁਆਇਰੀ ਕਰਾਵਾਂਗੇ, ਦੇਸ਼ ਤੋਂ ਬਾਹਰ ਜਾਵਾਂਗੇ, ਦੇਸ਼ ਤੋਂ ਬਾਹਰ ਯੂਐਨਓ ਚ ਇਨਵਰ ਖਾਰਿਆ ਕਿਉਂ ਨਹੀਂ ਕਰਵਾਈ ਇਨਕੁਆਇਰੀ? ਇਹਨਾਂ ਦੇ ਹੱਥ ਆ ਉਸ ਕਤਲ ਦੇ ਵਿੱਚ, ਇਹ ਸਾਰੇ ਵਾਰਸ ਪੰਜਾਬ ਵਾਲਿਆਂ ਦੇ। ਪਹਿਲੀ ਪ੍ਰੈਸ ਕਾਨਫਰੰਸ 'ਚ ਇਹੀ ਕਿਹਾ ਸੀ ਮੈਂ, ਇਹਨਾਂ ਦੇ ਉਸ ਕਤਲ ਦੇ ਵਿੱਚ ਹੱਥ ਨੇ। ਅੱਜ ਤੱਕ ਇਹਨਾਂ ਨੇ ਦੀਪ ਸਿੱਧੂ ਦੇ ਕਤਲ ਦੀ ਇਨਕੁਆਇਰੀ ਕਿਉਂ ਨਹੀਂ ਕਰਵਾਈ? ਮਰਡਰ ਹੈ, ਬਿਲਕੁਲ ਮਰਡਰ ਹੈ, ਪਲੈਨਡ ਮਰਡਰ ਹੈ।
ਦੀਪ ਸਿੱਧੂ ਦਾ ਕਤਲ ਪਲਾਨ
ਹਾਂਜੀ, ਪਲੈਨਡ ਮਰਡਰ ਹੈ। ਤੁਸੀਂ ਗੱਡੀ ਚਲਾਉਂਦੇ ਹੋ?
ਬਿਲਕੁਲ
ਚਲੋ ਆਪਾਂ ਐਂ ਕਰਦੇ ਹਾਂ, ਆਹ ਜਿਹੜੀ ਏਅਰਪੋਰਟ ਰੋਡ ਆ, ਏਅਰਪੋਰਟ ਰੋਡ ਤੇ ਚੱਲਦੇ ਹਾਂ। ਤੁਸੀਂ ਅੱਗੇ ਚੱਲਿਓ, ਮੈਂ ਤੁਹਾਡੇ ਪਿੱਛੇ ਹੋਊਂਗਾ, ਮੈਂ ਤੁਹਾਡੇ ਵੱਲ ਨੂੰ ਦੋ ਗੋਲੀਆਂ ਮਾਰੂੰਗਾ, ਫਿਰ ਕੀ ਕਰੋਗੇ?
ਭਜਾਉਂਗਾ।
ਭਜਾਓਗੇ? ਅੱਗੇ ਟਰੱਕ ਚੱਲਦੇ ਆ ਭਰੇ ਹੋਏ, ਲੱਦੇ ਹੋਏ, ਵੱਡੇ ਕੈਂਟਰ ਅਠਾਰਾਂ ਟਾਇਰੀ, ਸੜਕ ਦੇ ਵਿੱਚ ਗੱਬੇ ਤਿੰਨ ਚਾਰ ਪੰਜ ਸੱਤ ਅੱਠ ਦਸ ਇੱਦਾਂ ਲਾਈਨ ਵਾਈਜ਼ ਲੱਗੇ ਹੋਏ ਨੇ। ਦੀਪ ਸਿੱਧੂ ਦੀ ਗੱਡੀ ਐ ਕੱਟ ਮਾਰ ਕੇ ਕੱਟ ਮਾਰ ਕੇ ਉਸ ਟਰੱਕ ਤੋਂ ਬਚਦੀ ਹੋਈ ਦੀਪ ਸਿੱਧੂ ਦਾ ਸਿਰ ਜਾ ਕੇ ਟਰੱਕ ਦੇ ਕੋਨੇ 'ਚ ਵੱਜਿਆ। ਉਹਦਾ ਉਹਦਾ ਮੀਟਰ ਜਿਹੜਾ ਇੱਕ ਸੌ ਸੱਤਰ ਤੇ ਅੜਿਆ ਹੋਇਆ ਸੀ।
ਗੱਡੀ ਦਾ ਮੀਟਰ ਸਕਾਰਪੀਓ
ਯੈਸ, ਕਿਉਂ ਭਜਾ ਰਿਹਾ ਸੀ ਉਹ ਇੱਕ ਸੌ ਸੱਤਰ ਤੇ? ਬਲੈਂਕਸ ਪਤਾ? ਬਲੈਂਕਸ ਪਤਾ? ਗੋਲੀਆਂ ਜਿਹੜੀਆਂ ਬਲੈਂਕ ਗੋਲੀਆਂ ਹੁੰਦੀਆਂ, ਜਿਹੜੀਆਂ ਆਪਾਂ ਉਹ ਸ਼ੂਟਿੰਗਾਂ ਤੇ ਚਲਾਉਂਦੇ ਆ ਜਾਂ ਵਿਆਹ ਸ਼ਾਦੀ ਚਲਾਉਂਦੇ ਆ।
ਠਾ ਠਾ ਕਰ ਦਿੰਦੇ,
ਤੁਸੀਂ ਰੋਡ ਤੇ ਜਾ ਰਹੇ ਹੋ, ਮੈਂ ਤੁਹਾਡੇ ਵੱਲ ਨੂੰ ਦੋ ਜਾਂ ਤਿੰਨ ਬਲੈਂਕਸ ਚਲਾਤੇ, ਕੀ ਕਰੋਗੇ? ਭਜਾਓਗੇ?
ਭਜਾਉਂਗਾ।
ਰਾਤ ਦਾ ਟਾਈਮ ਆ, ਵਿਜ਼ਿਬਿਲਟੀ ਤੀਹ ਮੀਟਰ ਦੀ ਆ ਤੇ ਟਰੱਕ ਭਰੇ ਹੋਏ ਲੱਦੇ ਹੋਏ ਚੱਲ ਰਹੇ ਆ ਅੱਗੇ, ਤਿੰਨ ਚਾਰ ਕਿਲੋਮੀਟਰ ਅੱਗੇ ਚੱਲ ਰਹੇ, ਮੈਂ ਤੁਹਾਨੂੰ ਭਜਾਇਆ ਦੱਬ ਕੇ, ਬਚਾ ਲਓਗੇ ਆਪਣੇ ਆਪ ਨੂੰ ਜਾਂ ਪਲਟੋਗੇ ਜਾਂ ਗੱਡੀ 'ਚ ਵੱਜੋਗੇ, ਕੁਛ ਤਾਂ ਹੋਊਗਾ।
ਫਿਰ ਬੰਦਾ ਗੱਡੀ ਭੱਜੀ,
ਇੱਕ ਸੌ ਸੱਤਰ ਤੇ ਕਿਉਂ ਸੀ ਉਹਦੀ ਗੱਡੀ?
ਉਹ ਤਾਂ ਕਹਿੰਦੇ ਭਜਾਉਂਦਾ ਬਹੁਤ ਸੀ, ਡਰਾਈਵਿੰਗ ਬਹੁਤ ਫਾਸਟ ਕਰਦਾ ਸੀ, ਗੋਡੀਆਂ ਸਟੀਅਰਿੰਗ ਗੋਡਿਆਂ
ਰੀਨਾ ਰਾਏ ਕਿੱਥੇ ਸੀ? ਇੱਕ ਸੌ ਸੱਤਰ ਤੇ ਗੱਡੀ ਹਿੱਟ ਹੋਈ, ਰੀਨਾ ਦੀਆਂ ਇੰਟਰਵਿਊਜ਼ ਪਈਆਂ, ਉਹ ਕਹਿੰਦੀ ਮੈਂ ਬੈਲਟ ਨਹੀਂ ਲਾਈ ਹੋਈ ਸੀ। ਉਹਦੀ ਸਕਰੀਨ ਜਿਹੜੀ ਆ, ਵਿੰਡਸ਼ੀਲਡ ਹੈ, ਉਹਨੂੰ ਪਾੜ ਕੇ ਉੱਡ ਕੇ ਅੱਗੇ ਜਾ ਕੇ ਕਿਉਂ ਨਹੀਂ ਵੱਜੀ ਇੱਕ ਸੌ ਸੱਤਰ ਤੇ? ਉੱਥੇ ਕਹਿੰਦੀ ਦੀਪ ਸਿੱਧੂ ਦੇ ਪੱਟਾਂ ਤੇ ਉਹਨੇ ਪੈਰ ਰੱਖੇ ਹੋਏ ਸੀ, ਸੁੱਤੀ ਹੋਈ ਸੀ, ਬੈਲਟ ਲਾਈ ਨਹੀਂ ਹੋਈ ਸੀ, ਉਹ ਕਿਉਂ ਨਾ ਮਰੀ ਜੇ ਉਹ ਗੱਡੀ 'ਚ ਸੀ?
ਉਹ ਤਾਂ ਥੋੜੀ ਜਿਹੀ ਸਪੀਡ ਵੀ ਨਹੀਂ ਇੰਨੀ ਗੱਡੀ ਦੀ।
ਝਰੀਟ ਦੀਪ ਸਿੱਧੂ ਦਾ ਜਦੋਂ ਸਿਰ 'ਚ ਉਹ ਵੱਜਿਆ, ਜਿਹੜਾ ਖਾਲਸਾ ਖਬਰਨਾਮਾ ਆਪਾਂ ਪਿੱਛੋਂ ਦੀ ਚੱਕਿਆ ਸੀ ਡਿੱਕੀ 'ਚੋਂ,
ਅੱਛਾ
ਯਾਦ ਹੈ? ਯਾਦ ਹੈ ਕਿ ਨਹੀਂ ਯਾਦ, ਜਾਂ ਭੁੱਲ ਗਏ, ਜਾਂ ਯਾਦਦਾਸ਼ਤ ਇੰਨੀ ਕਮਜ਼ੋਰ ਆ? ਉਹ ਖਾਲਸਾ ਖਬਰਨਾਮਾ ਜਦੋਂ ਐਂ ਕਰਕੇ ਦਿਖਾਇਆ, ਮੇਰੇ ਖਿਆਲ ਨਾਲ ਪਰਵਾਨੇ ਨੇ ਦਿਖਾਇਆ, ਉਹ ਖੂਨ ਨਾਲ ਭਿੱਜਿਆ ਹੋਇਆ ਸੀ, ਉਹ ਪਿੱਛੋਂ ਡਿੱਕੀ 'ਚੋਂ ਚੱਕਿਆ।
ਅੱਛਾ।
ਇਹ ਨਾਲ 'ਚ ਬੈ ਨਾਲ ਦੀ ਸੀਟ ਤੇ ਬੈਠੀ ਦੇ ਸ਼ਰਟ ਤੇ ਇੱਕ ਵੀ ਖੂਨ ਦਾ ਛਿੱਟਾ ਨਹੀਂ।